ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ ਸਬਰੀਨੋ ਬੁੱਲ ਦੀ ਬ੍ਰਾਜ਼ੀਲ ਇੰਪੋਰਟਡ ਜਿਹੜਾ ਸੀਮਨ ਸੀਗਾ, ਉਹਦੀ ਇਹ ਵੈੜ ਆ ਜੀ। ਤੀਜੇ ਸੂਏ ਬਾਈਆਂ ਕੋਲ ਸੂਈ ਹੋਈ ਆ ਤੇ ਤੀਹ ਲੀਟਰ ਤੇ ਇਸ ਟਾਈਮ ਚੱਲ ਰਹੀ ਹੈ, ਥੋੜੇ ਦਿਨਾਂ ਦੀ ਸੂਈ ਹੋਈ। ਗਰਮੀ ਦਾ ਤੁਸੀਂ ਮੌਸਮ ਦੇਖ ਰਹੇ ਹੋ, ਅੱਜ ਦੀ ਤਾਜ਼ੀ ਵੀਡੀਓ ਵੀ ਗਰਮੀ ਕਿੰਨੀ ਹੈ ਤੇ ਬੜੇ ਆਰਾਮ ਨਾਲ ਜਿਹੜੀ ਇਹ ਖੜੀ ਹੈ। ਵੀਡੀਓ ਬਣਾ ਰਹੇ ਹਾਂ ਆਪਾਂ ਕਿਉਂਕਿ ਕੁਝ ਫਾਰਮਾਂ ਦੇ ਉੱਪਰ ਜਿਹੜਾ ਟ੍ਰਾਇਲ ਲੱਗਿਆ ਹੋਇਆ ਐਚ ਐਫ ਤੋਂ ਬੈਕ ਬਰੀਡਿੰਗ ਵਾਲਾ ਵੀ, ਕੁਝ ਕੁਝ ਜ਼ਿਆਦਾ ਨਹੀਂ ਸੀਮਨ ਲਾਇਆ ਐਚ ਐਫ ਵਾਲੇ ਬਾਈਆਂ ਨੇ, ਤੇ ਇਹ ਬ੍ਰਾਜ਼ੀਲ ਵਾਲੇ ਉਸ ਸੀਮਨ ਦੀ ਹੈ ਜਿਹੜਾ ਸਬਰੀਨੋ ਆਇਆ ਸੀਗਾ ਏ ਬੀ ਐਸ ਦੇ ਵਿੱਚ ਆਇਆ, ਏ ਬੀ ਐਸ ਦੇ ਵਿੱਚ ਉਹਦੀ ਹੈ ਜੀ। ਤੇ ਇਹ ਵਿਕਾਊ ਵੀ ਹੈ ਕਿਉਂਕਿ ਇਹਨਾਂ ਕੋਲੇ ਹੋਰ ਅੱਗੇ ਵੱਛੀਆਂ ਜਿਹੜੀਆਂ ਹੈਗੀਆਂ ਨੇ ਪਿਓਰ ਗਿਰ ਦੇ ਵਿੱਚ ਆ ਗਈਆਂ ਨੇ ਤੇ ਇਹ ਵਿਕਾਊ ਹੈ। ਅਡਰ ਕੁਆਲਿਟੀ ਸੋਹਣੀ ਹੈ ਇਹਦੀ, ਦੁੱਧ ਵੀ ਚੰਗਾ।